ਉਹ ਜਦੋਂ ਵੀ ਕੋਈ ਅਗਲਾ ਸਟੈਪ ਬੂਟੇ ਲਾਉਣਾ ਜੋ ਕਰਨਾ, ਗੁਰਦੇਵ ਨੂੰ ਹੀ ਫੋਨ ਕਰਨਾ ਹੈ।
ਹਾਂ ਹਾਂ, ਬਿਲਕੁਲ।
ਠੀਕ, ਉਹਦੇ ਨਾਲ ਤਾਲਮੇਲ ਕਰਨਗੇ, ਉਹ ਸਾਨੂੰ ਫੋਨ ਕਰਦੇ, ਫਿਰ ਸਾਨੂੰ ਉਹ ਚੰਗਾ ਵਧੀਆ ਫਿਰ ਰਿਸਪਾਂਸ ਮਿਲ ਜਾਂਦਾ ਉੱਪਰੋਂ ਲੱਗ ਚੱਲੀਏ ਤਾਂ।
ਬਹੁਤ ਵੱਡਾ ਉਪਰਾਲਾ ਜੀ ਤੁਹਾਡਾ ਇਹ।
ਮੈਂ ਬਾਗਬਾਨੀ ਸੰਮਤੀ ਜ਼ਿੰਮੇਦਾਰ ਹਾਂ ਜੀ।
ਵਾਹ ਜੀ।
ਹਾਂਜੀ, ਸਾਡੀ ਸੰਮਤੀ ਬਣੀ ਹੋਈ ਡੇਰੇ ਕੰਨੀ।
ਗੁੱਡ।
ਉਹਦਾ ਜ਼ਿੰਮੇਦਾਰ ਹਾਂ, ਬੂਟੇ ਬਾਟੇ ਮੈਂ ਹੀ ਲੈ ਕੇ ਆਇਆ ਕੱਲ੍ਹ ਇਹ।
ਬਹੁਤ ਮਿਹਰਬਾਨੀ ਸਰ। ਤੁਹਾਨੂੰ ਫ੍ਰੀ ਆਫ ਕਾਸਟ ਦੇ ਦਿੰਦੇ ਨਾ ਬੂਟੇ ਇਹ?
ਹਾਂ, ਨਹੀਂ, ਅਸੀਂ ਉੱਥੋਂ ਲਿਆਉਂਦੇ ਆ ਕਿ ਜਿਹੜੀ ਪ੍ਰਾਈਵੇਟ ਨਰਸਰੀ ਚੋਂ ਲਏ ਆ, ਇਹਨਾਂ ਤੋਂ ਨਹੀਂ ਲਏ।
ਅੱਛਾ।
ਸਰਕਾਰੀ ਚੋਂ ਨਹੀਂ ਲਏ।
ਵਾਹ, ਇਹਨਾਂ ਤੋਂ ਨਹੀਂ ਲਏ?
ਹਾਂ, ਪ੍ਰਾਈਵੇਟ ਨਰਸਰੀ ਚੋਂ ਲੈ ਕੇ ਆਏ ਆ।
ਅੱਛਾ।
ਅਰਜਨ ਨਰਸਰੀ ਹੈ ਜੀ।
ਚਲੋ ਕੋਈ ਨਹੀਂ।